ਵੇਖੋ ਕੁਰਸੀ ਢਾਈ ਕਿਤਨਾ ਹੈ ਚਿੱਕੀ ਨਾਲ ਮਾਮਿਆਂ ਵਾਂਗੂ ਬੈਠਾ ਕਿ ਨਹੀਂ?
ਰਹਿਣ ਦੇ, ਮੈਂ ਬਾਹਰ ਨਹੀਂ ਆ ਜਾ, ਬਾਹਰ ਮਿਲ ਲੋ। ਸਿਰ ਹੁੰਦਿਆ ਛਾਪਾ ਵੱਜ ਗਿਆ ਅੱਜ।
ਹੂੰ, ਆ ਜਾਓ ਆ ਜਾਓ ਆ ਜਾਓ।
ਗੰਦਾ ਬੱਚਾ ਤਿਆਰ ਨਹੀਂ ਹੋਇਆ ਜੇ, ਗੰਦਾ ਬੱਚਾ।
ਹੈਂ,
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂਜੀ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਪੁੱਤ?
ਸੁੱਖ
ਹਾਂਜੀ, ਵਧੀਆ।
ਇਧਰ ਇਧਰ।
ਕਰ ਦੋ ਫਤਿਹ ਬੁਲਾ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ
ਤੇ ਵੱਡੀਆਂ ਭੈਣਾਂ ਵੇਖ ਲਓ, ਮਾਵਾਂ ਵਰਗੀਆਂ ਹੁੰਦੀਆਂ ਕਿ ਨਹੀਂ?
ਤਿਆਰ ਕਰਨੀਆਂ।
ਹੈਂ ਹੈਂ ਤਿਆਰ ਕਰਨ ਦੀਆਂ ਹੁੰਦੀਆਂ ਕਿ ਨਹੀਂ ਮਾਵਾਂ ਵਾਲੀਆਂ, ਹਨਾ?
ਹਾਂਜੀ।
ਹੁਣ ਸਿ- ਸਿਮਰਨ ਦੀ ਜਗ੍ਹਾ ਸਾਂਭੀ ਹੈ ਤੇ ਵੇਖੋ ਦਵਾ ਦਵ ਤਿਆਰ ਹੋ ਰਿਹਾ, ਵੇਖੋ ਤੁਸੀਂ।
ਚੱਲਿਆ ਮੈਂ ਵਾਲਾ
ਹੈਂ, ਤੇ ਕੱਲ ਨੂੰ ਇਹਨੇ ਹੀ ਇਹਨੂੰ ਕੀ ਨਾ ਗਾਲਾਂ ਕੱਢੀਆਂ ਕਰਨੀਆਂ ਵੱਡੇ ਹੋ ਗਏ।
ਆ ਫੜੋ ਆਪਣੀ ਚੀਜ਼ਾਂ ਜੀ, ਤੁਹਾਨੂੰ ਫੜੋ ਲਿਆ ਤੇ ਬਹਿ ਕੁਰਸੀ ਤੇ ਬਹਿ, ਇੱਥੇ ਬਹਿ ਮੰਜੇ ਤੇ।
ਹੈਂ।
ਮੈਂ ਕਿੱਥੇ
ਮਿੱਟਾ ਕਿੱਥੇ ਪਈ ਆ?
ਅੱਛਾ ਪੁੱਤ, ਸ- ਇਹ ਜਦੋਂ ਸਿਮਰਨ ਸੀ ਇੱਥੇ ਵਿਆਹੀ ਨਹੀਂ ਸੀ ਜਦੋਂ, ਉਦੋਂ ਉਦੋਂ ਤੂੰ ਵੋਨੀ ਸੀ ਸਿਰ? ਉਦੋਂ ਨਹੀਂ ਵੋਨੀ, ਬਾਅਦ ਵਿੱਚ ਵੋਣਾ ਆ ਗਿਆ ਸੀ?
ਹਾਂਜੀ।
ਆ ਗਿਆ ਸੀ। ਹੈਂ, ਇੱਧਰ ਆ ਮੇਰਾ ਪੁੱਤ, ਇਹ ਤੇ ਮੇਰੀ ਧੀ ਵਾ। ਹੈ
ਸਿਰ ਸਾਫ ਹੀ ਹੈ, ਜੂੰ ਜਾਂ ਤਾਂ ਨਹੀਂ ਪਈ ਕੋਈ?
ਨਹੀਂ।
ਬੱਚਾ ਵੈਸੇ ਇਹ ਆ ਵੀ ਸਿਰ ਸਾਫ ਹੁੰਦੇ ਇਹਨਾਂ ਦੇ ਨਾ।
ਹੂੰ, ਹੋਰ ਪੁੱਤ ਠੀਕ ਠਾਕ?
ਇਹਦੀ ਉਹ ਪਰਾਂਦੀ ਨਹੀਂ ਹੈਗੀ?
ਨਾ।
ਦੇ ਕਿੱਥੇ ਰਿਪਟ ਇੱਕੋ ਕੋਣੀ।
ਮੈਂ ਪਾਣੀ ਲੈ ਕੇ ਆ ਗਈ।
ਪਾਣੀ ਪੀਣਾ ਵਾ?
ਪਾਣੀ ਪੁੱਤ ਲੈ ਆਈ, ਲੈ ਆ।
ਉਹ ਕੁਰਸੀ ਉਰੇ ਕਰ ਲੋ।
ਉਹ ਕੁਰਸੀਆਂ ਉਰੇ ਕਰ, ਉਹ ਕੁਰਸੀਆਂ।
ਪਾਪਾ ਚੀਕੂ, ਪਾਪਾ।
ਹੂੰ, ਕੂ ਕਰ ਲੋ, ਕਰ ਲੋ।
ਰਹਿੰਦੀ ਇਧਰ ਪੂਛ ਰਹਿੰਦੀ ਹੈ? ਹੈ ਪੂਛ ਰਹਿੰਦੀ ਏਦਾਂ?
ਦੱਸ
ਨਹਾਤਾ ਸੀ ਕਿ ਨਹੀਂ ਅਜੇ? ਝੂਠ ਨਾ ਬੋਲੀ ਹੈ ਸੁੱਖ।
ਨਹਾਤਾ ਹੈ?
ਨਾ ਲਿਆ?
ਸੌਖਾ ਹੈ?
ਝੂਠਾ, ਝੂਠ ਬੋਲਿਆ।
ਮੈਲ ਵੇਖ ਤੂੰ, ਇੱਧਰ ਵੇਖ।
ਸਾਫ ਕਰਨ ਵਾਲਾ ਕੰਨ।
ਵਾਈਪ ਲਿਆਵਾਂ?
ਹੋਰ ਲੈ ਆਉਣੇ ਆ।
ਅਬ ਜਾਮੂ ਕਰਤਾ ਉਹ ਨਹੀਂ ਹੈ,
ਹੂੰ ਪੀੜ ਹੁੰਦਾ ਕੰਨ?
ਉਧਰ ਹੀ ਰੱਖ। ਹੂੰ।
ਕੰਨ ਚੱਜ ਨਾਲ ਸਾਫ ਨਹੀਂ ਹੁੰਦਾ।
ਉਹ ਤੀਲੀ ਨਾਲ ਸਾਫ ਹੋਣਾ। ਇੱਧਰ ਗੰਦਾ।
ਬਹੁਤ ਗੰਦਾ। ਓਹੋ, ਤਾਂ ਕਰ ਪਤਾ, ਤਾਂ ਕਰਨਾ ਮੂੰਹ ਏਦਾਂ।
ਇਹ ਆਪਾਂ ਲੈ ਹੀ ਜਾਣਾ ਹੁਣ, ਵੇਖੀ। ਚੱਲੀਏ ਆਪਾਂ? ਹੈ ਜਾਣਾ ਸਾਡੇ ਨਾਲ?
ਜਾਣਾ ਮਾਰਦੀ ਨਹੀਂ Harman?
Harman ਮਾਰਦੀ
ਰੋਟੀ ਦਿੰਦੀ ਦੇ ਦਿੰਦੀ ਹੁਣ ਹੈ?
ਰੋਟੀ ਦਿੰਦੀ ਹੈ?
ਲੜਦੀ ਤੇ ਨਹੀਂ?
ਮਾਰਦੀ ਤੇ ਨਹੀਂ ਮਾਰਦੀ? ਹੈ ਮਾਰਦੀ ਨਹੀਂ ਮਾਰਦੀ?
ਪੁੱਤ ਬੋਲ ਕੇ ਗੱਲ ਕਰਿਆ ਕਰ ਨਾ ਤੂੰ। ਬੋਲ
ਬੋਲ ਕੇ ਗੱਲ ਕਰਨਾ, ਬੋਲ, ਬੋਲ। ਨਹੀਂ ਮਾਰਦੀ? ਪਿਆਰ ਕਰਦੀ?
ਪਾਰੀ ਕਰਦੀ ਹੁੰਦੀ ਹੈ, ਪਾਰੀ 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 ਕਰਦੀ।
ਸੂਟ ਬੋਲਣ ਦੇ, ਸੂਟ ਬੋਲਣ ਕਰਕੇ ਤਾਂ ਆ।
ਕਿਤਨਾ ਕਿਤਨਾ ਪਾਰੀ ਕਰਦੀ ਹੁੰਦੀ? ਓਏ ਹੋਏ ਹੋਏ, ਏਦਾਂ ਕਰਦੀ ਹੈ, ਏਦਾਂ ਕਰਦੀ ਹੈ। ਹੂੰ। ਤੇ ਚੱਪਲਾਂ ਮੇ ਫੇਰ ਮੇਰੇ ਪੁੱਤ ਨੇ ਪੁੱਠੀਆਂ ਪਾਈਆਂ।
ਸਾਫ਼ ਹੈਗਾ ਵਾਈਪ ਲਿਆਂਦਾ? ਬੋਲਦੇ ਨੀ।
ਹਾਂ।
ਵਾਈਪ ਲਿਆਂਦਾ ਹੋਰ?
ਨਹੀਂ।
ਲਿਆਉਣਾ ਸੀ ਨਾ, ਬਹੁਤ ਗੰਦਾ ਹੋ ਗਿਆ ਮੈਂ।
ਮਿਲੋ ਨਾ।
ਲਿਆਉਣ ਸਾਫ਼।
ਕੱਪੜੇ ਕਿੰਨੇ ਧੋਤੇ?
ਮੈਂ।
ਤੁਸੀਂ ਲਈ
ਕੱਪੜੇ ਤੂੰ ਧੋਤੇ ਹੈ?
ਹਾਂਜੀ।
ਪਰ ਅੰਦਰ ਟੂਟੀ ਚੱਲਣ ਦੀ ਲੱਗਦਾ।
ਉਹ ਰੋਟੀ ਏਦਾਂ ਹੀ ਕਰਦੀ ਆ।
ਹੈਂ, ਇਹਦੀ ਆਵਾਜ਼ ਉਹਦੀ ਵਰਗੀ ਨਹੀਂ ਹੋ ਗਈ ਹੈ?
ਹਾਂ।
ਸਿਮਰਨ ਵਰਗੀ ਆਵਾਜ਼ ਹੋ ਗਈ ਇਹਦੀ, ਵੱਡੀ ਹੋ ਗਈ ਹੈ।
ਕੰਨ ਲਾਲ ਕਰਤੇ ਵੇਲਾ ਮੁੰਡੇ ਦੇ।
ਹਾਂ।
ਤਾਂ ਕਰ ਪੁੱਤ।
ਨਹੀਂ ਆਂਦਾ ਦੀਦੀ, ਮੈਂ ਬੁੱਗੀ ਧੋਣੀ ਆ।
ਮੁੱਗੀ ਧੋਣੀ ਹੈ?
ਉਹ ਬੁਗੜੀ ਵੀ ਨਹੀਂ ਚੱਜ ਨਾਲ ਧੋਤੀ ਆਵੇ।
ਹੈ ਨਹੀਂ, ਮੇਰੇ ਅੱਖ ਹੀ ਨਹੀਂ ਲੱਗਦਾ ਹੈਗਾ।
ਹੈ।
ਆਪੇ ਆ ਆਪਣੇ ਆਪ ਹੀ ਮੈਂ ਇਹਨੂੰ ਡਰੈਸ ਦੂਜੀ ਕੱਢ ਦਿੱਤੀ, ਉਹ ਲਾ ਕੇ ਦੂਜੀ ਪਾ ਲਈ।
ਆ ਆ ਇਹ ਆ ਪਾਲੀ ਤਾਂ ਕੋਈ ਗੱਲ ਨਹੀਂ, ਸੋਹਣੀ ਹੈ।
ਆਹ ਆਹ ਵਾਲੀ।
ਰੋਜੀ ਵਗਦੀ ਆ।
ਸਮਾਨ ਕੱਢਣਾ।
ਆ ਹੁੰਦਾ ਸਾਫ਼ ਮੂੰਹ ਹੈ।
ਇਹਨਾਂ ਦਾ ਕਣਕ ਵੰਨਾ ਰੰਗ ਹੈ।
ਚਲ ਜਾਓ, ਸਮਾਨ ਕੱਢ ਲਿਓ, ਮੈਂ ਹੱਥ ਧੋ ਲਾਂ।
ਆ ਜਾਓ।
ਪਾਣੀ ਪੀ ਲਓ ਨਾਲੇ।
ਪਾਣੀ ਮੈਂ ਉਹ ਪੀ ਲਓ।
ਚਲੋ ਚਲੋ, ਅੰਦਰ ਹੀ ਆ ਗਿਆ।
ਆ ਜਾਓ, ਆ ਜਾਓ ਪੁੱਤ, ਲੈ ਆਓ ਸਾਰਾ ਸਮਾਨ ਸਾਡਾ।
ਜਾਓ ਤੇ ਲਿਫਾਫਾ ਫੜ ਕੇ ਲਿਆ ਕੇ ਵੀਰ ਨੂੰ। ਆਲੂ ਪਿਆਜ਼ ਲੈ ਕੇ ਆਓ।
ਆਓ।
ਪਿਆਜ਼ ਹਾਂ ਲੈ ਕੇ ਆ। ਆਜੋ।
ਆਓ ਆਓ। ਪ੍ਰਤਾਪ ਆਏ ਕਿ ਡਿੱਗ ਜਾਂਦੀ ਨਾ ਹਵਾ ਨਾਲ।
ਆ ਲਾਗੇ ਲਾਗੇ ਪਾ ਲਿਆ ਕਰਨਾ ਜਿੱਥੇ ਮੰਜੀ ਹੁੰਦੀ ਹੈ। ਗੰਢੇ ਪਿਆਜ਼ ਲੈ ਕੇ।
ਹਾਂ, ਆ ਫੜ ਪੁੱਤ।
ਅੱਜ ਇੱਕ ਚੀਜ਼ ਲਿਆਉਣ ਦਾ ਚੇਤਾ ਭੁੱਲ ਗਿਆ ਸਾਹਿਬ।
ਹਾਂ ਹਾਂ ਹਾਂਜੀ।
Sukhraj sorry.
Sukhraj, Sukhraj ਆ ਜੇ ਇੱਧਰ ਵੇਖ ਮੇਰਾ ਪੁੱਤ, ਇੱਧਰ ਆ ਨਾ ਮੇਰੇ ਕੋ,
sorry. ਉਹ ਕੁਰਸੀ ਤੇ ਕਰ ਲਓ ਤੁਸੀਂ। ਇੱਥੇ ਆ ਜਾਓ, ਇੱਥੇ ਇੱਥੇ ਆਓ। ਗੁੱਸੇ ਹੋ ਗਿਆ,
ਇੱਧਰ ਆ ਮੇਰਾ ਪੁੱਤ।
ਗੁੱਸੇ ਹੋ ਗਿਆ ਵਾ? ਗੱਲ ਗੱਲ ਤੇ ਸੁਣ, ਕੀ ਕਹਿੰਦੇ ਆ।
ਗੁੱਸੇ ਹੋ ਗਿਆ? ਲੈ ਡੱਬੇ 'ਚ ਕੀ ਵੇਖੀ ਜਾਂਦਾ ਵਾ? ਕੀ ਪੜਨ ਦਿਆ ਵਾ?
ਆਂਦਾ ਮੈਨੂੰ ਡੱਬੇ 'ਚ ਪਾ ਲਓ।
ਡੱਬੇ 'ਚ ਪਾ ਦਈਏ ਤੈਨੂੰ?
ਡੱਬੇ 'ਚ ਪਾ ਦਈਏ ਮਾਣੋ।
ਕਿੱਥੇ ਆ ਵੀ ਚੀਜ਼ੀਆਂ, ਕਿੱਥੇ ਮੇਰੇ ਪੁੱਤ ਦੀਆਂ?
ਸਰਪ੍ਰਾਈਜ਼।
ਆ ਵੇਖੋ ਬਈ, ਅਸੀਂ ਆਦਾ ਹੀ ਅਸੀਂ ਆਦਾ ਹੀ ਅਸੀਂ ਆਦਾ ਹੀ।
ਉਹ ਉਹਦਾ ਹਾਸਾ ਵੀ। ਸਰਪ੍ਰਾਈਜ਼।
ਆਏ ਆ ਲੋ ਚਲਾ।
ਫੇਰ ਤੇ ਬੁਗੜੀ ਤੇ ਤਾਂ ਕਰ।
ਓਏ ਇੱਧਰ ਹੀ ਵੇਖਿਆ ਹੀ, ਉੱਧਰ ਹੀ ਵੇਖਿਆ।
ਉਹ ਤੇ ਬਹੁਤ ਸਭ।
ਕੀ ਖਾਣਾ? ਆ ਖਾ ਉਹ ਰੋਇਆ ਖਾ
ਲੈ ਮਾਂ ਆਪਣੀ ਆ ਫੜ, ਆ ਵੀ ਆ ਲੈ ਜਾ ਅੰਦਰ।
ਬਿੱਟ ਕੁੱਟ ਖਾਣੇ। ਕੀ ਇਹ ਕੀ ਆ? ਇਹ ਕੀ ਹੈ?
ਆਏ ਰੱਬਾ।
ਕੀ ਮਾਰੇ ਕੁਛ?
ਹੈ ਕੀ ਮਾਲੇ? ਕੀ ਮਾਲੇ?
ਕੀ ਮਾਰੇ?
ਕੀ ਆ?
ਕਰੀਮ ਵਾਲੇ।
ਇਸ ਕੋਟ।
ਬਿਟਕੁੱਟ। ਆਏ
ਆ ਲੈ ਆਲੂ ਪਿਆਜ਼। ਹਰੀਆਂ ਮਿਰਚਾਂ ਵੀ ਹੈਗੀਆਂ ਈ, ਉਹਨਾਂ ਨੂੰ ਕੱਢ ਕੇ ਫ੍ਰਿਜ 'ਚ ਰੱਖ ਲਈ।
ਆ ਲੋ, ਆ ਲੈ ਲਓ।
ਤੇ ਆ ਮੈਂ ਲੈ ਜਾ ਫਿਰ ਸਰ, ਆ ਲੈ ਜਾ ਵਾਪਸ। ਆ ਇੱਕ ਹੋਰ, ਇੱਕ ਹੋਰ ਆ ਵੀ ਲੈ ਜਾ, ਲੈ ਜਾ, ਲੈ ਜਾ।
ਆਓ, ਪਿਛਲੀ ਵਾਰੀ ਆਪਾਂ ਸ਼ਹਿਰੋਂ ਹੀ ਲੈ ਦਿੱਤਾ ਸੀ ਸਮਾਨ ਜਦੋਂ ਇਹਦਾ ਬਰਥਡੇ ਤੇ ਆਏ ਹਾਂ, ਤੇ ਉਦੋਂ ਉੱਥੇ ਹੀ ਹੋ ਗਿਆ ਤੇ ਫਿਰ ਕਾਹਲੀ ਕਾਹਲੀ ਹਨਾ।
ਅੱਜ ਹਾਂ ਉੱਥੇ ਉੱਥੇ ਕਰਤਾ ਹੈ। ਹਾਂ ਹਾਂ, ਆ ਜਾਓ ਪੁੱਤ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਇੱਥੇ ਮੇਰੇ ਕੋਲ ਆ ਜਾਓ। ਇੱਧਰੋਂ ਆਣਾ, ਇੱਧਰੋਂ ਆ ਜਾਓ। ਅੱਜ ਬਹਿ ਜਾਓ। ਧੀ ਰਾਣੀ ਆ, ਧੀ ਰਾਣੀ ਦੇ ਗਰਮ ਕੱਪੜੇ ਆਏ ਆ, ਪੁੱਤ ਦੇ ਗਰਮ ਕੱਪੜੇ ਆਏ ਆ।
ਹੂੰ, ਇਹਦੇ ਥੋੜਾ, ਉਹ ਤੇ ਮੇਰੇ ਆ ਦੋ ਸੂਟ।
ਹੈਂ ਕਿਹਦੇ ਆ?
ਹਾਂ, ਉਹ ਮੈਂ ਪਾਇਆ ਕਰਨੇ ਆ।
ਹੈਂ?
ਦਈਏ ਫਿਰ।
ਤੇ ਮੈਂ ਅੱਗੇ ਵੇਖਣ ਦਿਆ ਵਾਂ ਕਿ ਧੀ ਰਾਣੀ ਅੱਗੇ ਤੋਂ ਸਿਆਣੀ ਹੋਈ ਆ। ਸਿਆਣੀ ਹੋਈ ਨਾ? ਹੈਂ, ਸਿਆਣੀ ਹੋਈ?
ਹਾਂਜੀ।
ਨਾ, ਸਿਆਣੀ ਨਹੀਂ ਹੈਗੀ।
ਹਾਂਜੀ।
ਲੈ ਪੁੱਤ,
ਹੈਂ।
ਗਰਮ ਵਾ ਹੁਣ, ਇਹ ਪਤਲੇ ਨਹੀਂ ਪਾ ਕੇ ਰਹਿਣਾ, ਤੁਸੀਂ ਅਲਮਾਰੀ 'ਚ ਵਾੜ ਦਿੰਦੇ ਹੋ। ਤੇ ਮੇਰੀ ਗੱਲ ਸੁਣ, ਜਿਹੜੇ ਪਿਛਲੀ ਵਾਰ ਹੀ ਆਏ ਸੀ, ਬਾਹਰੋਂ ਆਏ ਸੀ ਕੱਪੜੇ, ਜੈਕਟਾਂ ਜੂਕਟਾਂ।
ਹਾਂਜੀ, ਉਹ ਬੈੱਡ ਵਿੱਚ ਆ ਪਾ ਲੈਂਦਾ ਉਹ ਘਰੇ।
ਕੋਈ ਨੀ ਕੋਈ ਨੀ, ਘਰੇ ਪਾਇਆ ਕਰੋ, ਤੁਸੀਂ
ਹਾਂਜੀ।
ਉਹ ਘਰੇ ਪੁੱਤ, ਘਰੇ ਪਾਉਣੀਆਂ ਵਾ,
ਕਿਹੜਾ ਵਾਂਢੇ ਕਿਤੇ ਦੂਰ ਜਾਣਾ ਵਾ। ਉਹਨੂੰ ਪਤਲੇ ਨਾ
ਹਾਂਜੀ।
ਠੀਕ ਹੈ ਨਾ?
ਕੱਪੜੇ ਪਾਇਆ ਕਰੋ, ਜਰਾਬਾਂ ਜਰੂਬਾਂ ਸਾਰੀਆਂ ਕੱਢ ਕੇ ਦੇ ਉਹਨੂੰ, ਠੀਕ ਹੈ?
ਪਾਪਾ।
ਹਾਂ,
ਤੇ ਥੱਲੇ ਪਾਉਣ ਵਾਲੀ ਇਨਰ ਉਨਰ ਹੈਗੇ ਆ ਨਾ, ਉਹ ਵੀ ਪਵਾਇਆ ਕਰਨ।
ਹਾਂਜੀ।
ਆਹ ਇੱਕ ਤੇਰਾ ਟਰੈਕ ਸੂਟ ਆ,
ਸਿਲੰਡਰ ਭਰਿਆ ਗਿਆ ਸੀ? ਸਿਲੰਡਰ ਸਿਲੰਡਰ ਭਰ ਲਿਆ ਸੀ ਨਾ?
ਹਾਂਜੀ, ਮੈਂ ਭਰਾ ਲਿਆ ਸੀ।
ਹਾਂ,
ਆਹ ਤੇਰਾ ਟਰੈਕ ਸੂਟ ਹੈ ਇੱਕ ਪਜਾਮਾ ਤੇ ਆ ਤੇ ਇਹ ਆ ਦੂਜਾ ਕੋਟ ਸੈੱਟ, ਠੀਕ ਹੈ?
ਹਾਂਜੀ। ਠੀਕ।
ਦੋ ਸੂਟ ਇਹ, ਇੱਕ ਧੋ ਲੈਣਾ, ਇੱਕ ਪਾ ਲੈਣਾ, ਇਹਨਾਂ ਨੂੰ ਸਾਂਭਣਾ ਨਹੀਂ ਆ।
ਠੀਕ ਹੈ।
ਆਹ ਵੀਰ ਦੇ ਦੋਵੇਂ ਟਰੈਕ ਸੂਟ ਹੀ ਆ ਵੀ, ਪਜਾਮਾ ਤੇ ਉਹ ਹੁੱਡੀ ਜੀ, ਠੀਕ ਹੈ?
ਠੀਕ।
ਤੇ ਇਹ ਵੀ ਇਹ ਵੀ ਇੱਕ ਪਾ ਲੈਣਾ।
ਠੀਕ ਹੈ ਨਾ। ਇਹ ਪੁੱਤ ਪਵਾ ਕੇ ਰੱਖਣੇ ਇਨ- ਇਹਨਾਂ ਨੂੰ, ਬੈੱਡ ਦੇ ਵਿੱਚ, ਅਲਮਾਰੀ ਦੇ ਵਿੱਚ ਨਹੀਂ ਰੱਖਣੇ, ਇਹਨਾਂ ਨੂੰ ਪਾਉਣੇ ਇਹਨਾਂ ਨੂੰ।
ਠੀਕ।
ਆਹ ਇਹ ਜਰਾਬਾਂ ਵੀ ਦੋਵਾਂ ਦੇ ਦੋ ਦੋ ਜੋੜੇ, ਦੋਵਾਂ ਨੂੰ ਆ ਜਾਣੀਆਂ ਵਾ। ਤੇ ਆ ਇਹਦੇ ਪਜਾਮੇ ਬਾਈ ਚਾਂਸ ਹਨਾ ਕਿ ਉਹ ਗਿੱਲੇ ਹੋ ਜਾਣ, ਨਾ ਸੁੱਕਣ ਉਹ ਕੱਪੜੇ, ਤੇ ਆ ਪਜਾਮੇ, ਬਾਕੀ ਇਹਦੀਆਂ ਜੈਕਟਾਂ ਜੁਕਟਾਂ ਹੁੱਡੀਆਂ ਹੈਗੀਆਂ ਹਨਾ।
ਹਾਂਜੀ।
ਇਹ ਆ ਉਦੋਂ ਉਹਦੇ ਨਾਲ ਪਾ ਲਿਆ ਕਰੀ। ਇਸੇ ਲਿਫਾਫੇ 'ਚ ਸਭ ਪਵਾ ਦਿਓ।
ਹਾਂ, ਪਵਾ ਦੇਣੇ, ਪਵਾ ਦੇ।
ਤੇ ਆ ਇਹਦੇ ਵਿੱਚ ਖੰਡ ਵਾ ਤੇ ਚੌਲ ਆ, ਠੀਕ ਹੈ?
ਹਾਂਜੀ।
ਆਹ ਰਸ ਦੇ ਪੈਕਟ ਆ, ਆ ਵੱਡਾ ਬਿਸਕੁਟਾਂ ਦਾ ਜਿੱਦਾਂ ਫਿਰ ਚਾਹ ਚੂਹ ਨਾਲ। ਤੇ ਇਹਦੇ ਵਿੱਚ ਜਿਸ ਤਰ੍ਹਾਂ ਹਾਰਪਿਕ ਹੋ ਗਿਆ, ਸਾਬਣ ਹੋ ਗਏ, ਤੇਲ ਘਿਓ ਹੋ ਗਿਆ ਹਨਾ। ਆ ਅਚਾਰ ਵੀ ਲਿਆਂਦਾ ਈ ਮੈਂ ਅੰਬ ਦਾ, ਠੀਕ
ਇਸ
ਹਾਂਜੀ।
ਹੈ? ਇਹ ਵੱਖਰੇ ਕੱਢ ਲਈ।
ਹੂੰ ਤੇ ਦੇਸੀ ਘਿਓ ਵੀ ਗਈ।
ਤੇ ਆ ਘਿਓ ਆ, ਆ ਨਾ ਖੰਘ ਦੀ ਦਵਾਈ ਆ, ਅੱਧਾ ਚਮਚ ਦੇਣਾ ਜੇ ਬਾਈ ਚਾਂਸ ਖੰਘ ਲੱਗ ਜੇ। ਦੋਵਾਂ ਨੇ ਅੱਧਾ ਅੱਧਾ ਚਮਚ ਹੀ ਲੈਣਾ, ਜ਼ਿਆਦਾ ਨੀ ਭਰ ਕੇ ਨਹੀਂ ਲੈਣਾ। ਤੇ ਆਹ ਗੋਲੀ ਬੁਖਾਰ ਦੀ ਆ, ਇਹ ਵੀ ਅੱਧੀ ਖਾਣੀ ਆ, ਪੂਰੀ ਨਹੀਂ ਖਾਣੀ, ਠੀਕ ਹੈ?
ਪੁੱਛ ਲੈਣਾ ਫਿਰ, ਫੋ- ਪੁੱਛ ਲੈਣਾ, ਠੀਕ ਹੈ?
ਹਾਂਜੀ।
ਹਾਂ।
ਹਾਂ, ਚਲ ਆ ਮੈਂ ਅੰਦਰ ਰਖਾ ਦਾਂ ਸਮਾਨ।
ਬਾਬਾ ਟਾਂਟਰ ਟਾਂਟਰ ਟਾਂਟਰ।
ਚੁੱਕ ਪੁੱਤ, ਤੂੰ ਲੈ ਆ ਕੱਪੜੇ ਲੈ ਆ।
ਹੂੰ ਮੈਂ ਕਰਾਂ ਸਾਈਡ ਤੇ ਸਮਾਨ, ਉਦੋਂ ਹੱਥ ਹੁੱਥ ਨਾ ਵਿੱਚ ਆ ਜੇ। ਇਹਦੇ ਥੱਲੇ ਰੱਖ,
ਆਪ ਵੜਨਾ
ਥੱਲੇ ਰੱਖ। ਚੱਲ
ਹੁਣ ਤੂੰ ਇਹਦੇ ਤੋਂ ਭੁੱਲ ਗਿਆ ਨਾ, ਭੰਨਣਾ ਬੜਾ ਹੀ ਹੋਰ ਬੈਠ, ਮੈਂ ਰਖਾਵਾਂ ਵਿੱਚ।
ਆ ਆ ਬੈਠ ਖੋਲਣਾ ਇਧਰੋਂ ਆ।
ਅੱਛਾ ਏਦਾਂ
ਠੀਕ ਤੇ ਅੱਗੇ ਵੀ ਪਿਆ ਦੇ।
ਚਲ ਹੁਣ ਸਰ ਜੂਗਾ ਨਾ। ਚੀਜ਼ੀਆਂ ਰੱਖ ਲਓ ਬਾਹਰ ਹੀ ਖਾਣ ਵਾਲੀਆਂ। ਇਹ ਚੌਲ ਤੇ ਖੰਡ ਰੱਖੂਗੀ ਨਾ, ਉਹ ਪਏ ਬਾਹਰ।
ਤੇ ਤੁਸੀਂ ਪੁੱਤ ਸੌਂਦੇ ਕਿੱਥੇ ਜੇ?
ਇਹ ਬਾਹਰ ਹੀ ਰਹਿਣ ਦੋ। ਹਾਂਜੀ, ਮੈਂ ਇਧਰਲੇ ਰੂਮ 'ਚ।
ਤੇ ਨਿੱਕਾ ਨਿਆ ਸੌਂਦਾ?
ਇਹ ਵੀ ਮੇਰੇ ਨਾਲ ਹੀ ਹੁੰਦੇ ਆ, ਦਾਦੀ ਮੰਮਾ ਵੀ ਲੱਗ ਗਏ।
ਦਾਦੀ ਮੰਮੀ ਲੱਗੇ ਸੌਂਦਾ?
ਰਜਾਈ ਕੱਢ ਲਈ ਕਿ ਨਹੀਂ?
ਰਾਈ ਕਰ ਲਈ ਨਹੀਂ?
ਨਹੀਂ, ਆਪਾਂ ਦੂਜੀ ਲੈਣੀ, ਉਹ ਵੀ ਵਧੀਆ ਵਾ।
ਹਾਂ ਨਹੀਂ, ਮੈਂ ਰਜਾਈ ਲੈਂਦੇ ਹੋ ਨਾ,
ਹਾਂਜੀ।
ਹਾਂ ਹਾਂ,
ਠੀਕ ਆ। ਹੁਣ ਕੱਪੜੇ ਦੇ ਸਾਰੇ ਗਰਮੀਆਂ ਵਾਲੇ ਜੋੜ ਕੇ ਬੈੱਡ 'ਚ ਰੱਖ ਲਾ ਤੇ ਸਿਆਲ ਵਾਲੇ ਜਿਹੜੇ ਅਲਮਾਰੀ 'ਚ ਰੱਖ ਲਈ। ਹੁਣ ਗਰਮ ਪਾਇਆ ਕਰ, ਤੂੰ ਵੀ ਪਤਲਾ ਜਿਹਾ ਪਾਇਆ ਵਾ, ਬਿਮਾਰ ਹੋਵੋਗੇ।
ਮੈਂ ਤਾਂ ਆਖਿਆ ਚੁੱਕਿਆ ਹੀ ਨਹੀਂ ਆ। ਹੈਂ, ਚੁੱਕਿਆ ਹੀ ਨਹੀਂ ਆ। ਤੇ ਮੈਂ ਜਾਵਾਂ ਫਿਰ? ਮੈਂ ਜਾਵਾਂ? ਨਹੀਂ ਜਾਵਾਂ? ਆਏ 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 ਕਿ ਮੈਂ ਮੈਂ ਚੱਲੇ ਫਿਰ, ਮੈਂ ਚੱਲੇ।
ਇੱਕ ਦੇ ਸਿਮਰਨ।
ਤੇ ਤੂੰ ਨਾਲ ਜਾਣਾ ਮੇਰੇ? ਪੱਕਾ ਪੱਕਾ ਜਾਣਾ? ਪੱਕਾ ਦੱਸ, ਪੱਕਾ ਮੇਰੇ ਨਾਲ ਰਿਹਾ ਕਰਨਾ ਫਿਰ? ਫਿਰ ਸ਼ਸਤਰ ਫੜਿਆ ਕਰਨਾ ਨਾਲ, ਠੀਕ ਹੈ? ਸ਼ਸਤਰ ਫੜ ਕੇ ਕੀ ਕੀ ਆਖਿਆ ਕਰਨਾ ਬੜਾ ਫਿਰ?
ਵਾਹਿਗੁਰੂ ਜੀ ਕਾ ਖਾਲਸਾ,
ਬੋਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਫਿਰ ਆਖਿਆ ਕਰਨਾ ਬੋਲੇ ਸੋ ਨਿਹਾਲ। ਅੱਗੇ
ਸਤਿ
ਬੋਲੇ ਸੋ ਨਿਹਾਲ, ਸਤਿ ਸ੍ਰੀ
ਸਤਿ ਸ਼੍ਰੀ
ਸਤਿ ਸ੍ਰੀ
ਅਕਾਲ।
ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਠੰਡ ਪੈ ਜਾਂਦੀ ਮੈਨੂੰ ਆਪਣੇ ਪੁੱਤ ਨਾਲ ਮਿਲ ਕੇ, ਠੰਡ ਪੈ ਜਾਂਦੀ ਨਾ।
ਜਾਣਾ ਨਾਲ ਸਾਡੇ ਜਾਣਾ?
ਨਾਲ ਜਾਣਾ ਹੈ?
ਚਲੀਏ, ਚਲੋ।
ਚਲੀਏ ਫਿਰ? ਚਲੋ ਫਿਰ ਚਲੀਏ, ਚਲੀਏ ਚਲੀਏ।
ਤੇਰੇ ਖਿਡੌਣੇ ਕਿੱਥੇ ਗਏ ਜਿਹੜੀਆਂ ਗੱਡੀਆਂ ਗੁੱਡੀਆਂ ਲੈਂਦੀਆਂ? ਖੇਡਦਾ ਖੇਡਦਾ।
ਬਾਹਰ। ਹਾਂਜੀ।
ਅਰੇ ਮੇਰੀ ਧੀ ਸ਼ਦੈਨ ਨਹੀਂ, ਮੇਰਾ ਮੇਰਾ ਧੀ ਹੈ ਮੇਰੀ, ਹਨਾ?
ਇਹ ਸ਼ਦੈਨ ਕੁੜੀ ਸਾਡੀ,
ਧੀ ਹੈ ਨਾ?
ਸ਼ਦੈਨ ਕੁੜੀ, ਇਹ ਸਾਡੀ ਸ਼ਦੈਨ ਕੁੜੀ। ਚਲੋ
ਧੀਆਂ ਤਾਂ ਸ਼ੈਤਾਨਾਂ ਹੀ ਹੁੰਦੀਆਂ। ਰੋਣਾ ਥੋੜੀ ਹੈ।
ਚਲੀਏ, ਜਾਈਏ ਆਪਾਂ।
ਚਲੀਏ ਆਪਾਂ, ਜਾਈਏ ਫਿਰ, ਜਾਈਏ ਆਪਾਂ।
ਹਜੇ ਸ਼ਦੈਨ ਕੋ ਜਾਣਾ ਸੀ, ਵੱਡੀ ਸ਼ਦੈਨ ਕੋ
ਜਾ ਜਾਵਾਂ ਮੈਂ? ਜਾਵਾਂ ਜਾਵਾਂ ਮੈਂ?
ਨਾ।
ਚੱਲੇ ਚੱਲੇ।
ਤੇਰੀ
ਇਹ ਹੈ, ਤੂੰ ਵੀ ਜਾਣਾ? ਤੂੰ ਵੀ ਜਾਣਾ?
ਮੈਂ ਵੀ ਜਾਂਦਾ, ਮੈਂ ਵੀ ਜਾਣਾ।
ਫਿਰ Harman ਕਿੱਦਾਂ ਰਹੂਗੀ ਫਿਰ ਇਕੱਲੀ? ਦੱਸ ਨਾ ਫਿਰ। ਛੱਡ ਦੇ, ਛੱਡ ਦੇ।
ਨਹੀਂ, ਇਹਨੂੰ ਨਹੀਂ ਛੱਡਣਾ।
ਨਹੀਂ, Harman ਨੂੰ ਨਾਲ ਲੈ ਜਾਈਏ। ਹੈਂ, ਚਲੋ।
ਨਹੀਂ, ਪੁੱਛੋ ਮਿੱਟੀ ਵੀ ਖਾਂਦਾ ਜੀ।
ਉਹ ਸੱਚ ਤੂੰ ਦੱਸ, ਇੱਧਰ ਮੇਰੇ ਵੱਲ ਵੇਖ ਜਰਾ ਤਾਂ ਤਾਂ ਵੇਖ। ਤੂੰ ਮਿੱਟੀ ਖਾਣਾ? ਤੂੰ ਮਿੱਟੀ ਖਾਣਾ? ਖਾਂਦਾ ਮਿੱਟੀ? ਹੁਣ ਹੁਣ ਤਾਂ ਨਹੀਂ ਖਾਂਦਾ? ਉਹ ਦੀਦੀ ਆਖਣ ਦੀ ਨਹੀਂ ਖਾਂਦਾ
ਖਾਣ ਡਿਆ ਸੀ ਸਵੇਰੇ ਰੋੜੇ।
ਹੈ ਹੁਣ ਤਾਂ ਸਰੀ ਤਾਂ ਚੁੱਕੀ ਹੂੰ ਉਹ ਹੈ।
ਰੋੜੇ ਖਾਣ ਡਿਆ ਸੀ ਸਵੇਰੇ, ਮਿੱਟੀ ਦੇ ਰੋੜੇ।
ਉਹਦੇ ਨੂੰ ਗਰਮ ਕੱਪੜੇ ਪਵਾ ਚੰਗਾ, ਆਪ ਵੀ ਗਰਮ ਪਾ।
ਪਤਾ ਮਿੱਟੀ ਨਹੀਂ ਖਾਣੀ ਮੇਰੇ ਪੁੱਤ ਨੇ, ਠੀਕ ਹੈ? ਨਹੀਂ ਨਾ ਖਾਣੀ।
ਢਿੱਡ 'ਚ ਏਡੇ ਏਡੇ ਵੱਡੇ ਕੀੜੇ ਪੈ ਜਾਣੇ ਨੇ।
ਹਾਂ ਹਾਂ, ਕੀੜੇ ਪਏ ਨੇ, ਫਿਰ ਝੁੰਗੀ ਜੋ ਫਿਰ ਕੀੜੇ ਨਿਕਲਣੇ ਫਿਰ।
ਠੀਕ ਹੈ। ਅੱਛਾ, ਕੀੜੇ ਨਿਕਲਨੇ ਫਿਰ ਹੈਂ।
ਚਲੋ ਚੱਲੀਏ ਫਿਰ, ਹੈਂ?
ਚਲੋ ਫਿਰ ਚੱਲ, ਮੈਨੂੰ ਬੱਛਾ ਪਾ ਦੇ ਫਿਰ, ਮੈਂ ਜਾਵਾਂ ਮੈਂ ਜਾਵਾਂ ਫਿਰ।
ਜਾਈਏ ਆਪਾਂ। ਫੇਰ ਆ ਜਾਂਗੇ ਨਾ ਆਪਾਂ।
ਆਏ ਆਏ ਆਏ, ਇਹ ਤੇ ਮੇਰਾ ਪੁੱਤ ਵਾ, ਸ਼ੇਰ ਸ਼ੇਰ ਪੁੱਤ ਵਾ ਨਾ।
ਸ਼ੈਤਾਨੀ ਤੇ ਨਹੀਂ ਕਰਦਾ?
ਨਹੀਂ।
ਸਿਆਣਾ ਹੋ ਗਿਆ।
ਹੈਂ, ਹੁਣ ਸਿਆਣਾ ਹੋ ਗਿਆ।
ਹਾਂਜੀ।
ਓ ਯੋ, ਕਹਿੰਦੇ ਸਿਆਣਾ। ਸਕੂਲ ਜਾਂਦੇ ਹੋ?
ਇਹਨੂੰ ਮੈਂ ਖਿਲਾ ਲੈਂਦੀ ਆ, ਮੈਂ ਆਪ ਤਾਂ ਨਹੀਂ ਜਾਣੀ, ਮੈਂ ਸ਼ੂਜ਼ ਲੈਣੀ ਆ।
ਓਹੋ, ਸ਼ੂ ਲਿਆਂਦੇ ਸੱਚ? ਸ਼ੂ ਕਿੱਥੇ ਬਣਾ?
ਸ਼ੂ ਸ਼ੂ ਵੀ ਇਹ, ਗੱਡੀ 'ਚ ਹੀ ਆ।
ਗੱਡੀ 'ਚ ਇਹਨਾਂ ਦੀ ਸੀਟ ਮਗਰ ਪਈ, ਲਿਆ ਕੱਢ।
ਚੰਗਾ ਜਾ ਮੈਂ
ਸ਼ੂ ਲਿਆਂਦੇ, ਉਹ ਨਾਲ ਹੀ ਚੱਲ ਜਾਣੇ।
ਲੈ ਚੇਤਾ ਚੇਤਾ ਆ ਗਿਆ ਜੇ। ਤੇ ਬੂਟ ਲਿਆਂਦੇ ਸੀ ਤੇ ਬੂਟ ਨਾਲ ਹੀ ਚੱਲ ਜਾਣੇ। ਗੱਡੀ 'ਚ ਗੱਡੀ ਤੂੰ ਰੱਖੇ, ਇਹਨੇ ਰੱਖੇ ਸੀ ਨਿੱਕੇ ਨੇ। ਪਤਾ ਪਾ ਕੇ ਵੇਖੋ।
ਜਿਹੜੇ ਪਿਛਲੀ ਵਾਰੀ ਲਿਆਂਦੇ ਸੀ ਉਹ ਟੁੱਟ ਕੇ ਖਰਾਬ ਹੋ ਗਏ ਸੀ।
ਆ ਪਾ ਓਏ।
ਹਾਂ ਨਾ, ਉਹ ਖਰਾਬ ਹੋ ਗਏ ਆ।
ਅੱਛਾ,
ਘਰ ਵਾਲੇ ਵੀ ਨਹੀਂ ਹੈਗੇ।
ਆ ਇਹਨੂੰ ਪੂਰੇ ਆ ਗਏ।
ਹਜੇ ਫਿਲਹਾਲ ਆ ਪਾ ਦਿਆ ਕਰੋ।
ਹਾਂ ਠੀਕ ਹੈ, ਆ ਠੀਕ ਹੈ।
ਹਾਂਜੀ।
ਅਸੀਂ ਤਾਂ ਇਹ ਲਿਆਂਦੇ ਵੀ ਕਿਸੇ ਵੇਲੇ ਤਸਮੇ ਖੁੱਲ ਜਾਣ ਨਿਆਣੇ ਦੇ, ਤਸਮੇ ਅੜਦੇ ਰਹਿੰਦੇ। ਕੋਈ ਨਹੀਂ, ਹੋਰ ਲਿਆ ਦਾਂਗੇ ਅਗਲੀ ਵਾਰੀ।
ਆ ਪਾ ਪੁੱਤਾ, ਪਾ ਕੇ ਵੇਖ।
ਤੇਰਾ ਭਲਾ ਹੋਵੇ, ਤੂੰ ਰਾਹ ਮਾਰੀ ਲਿਆ ਪਾ।
ਆ ਗਏ ਪੂਰੇ ਪੁੱਤ?
ਔਰ ਗੱਲ ਇੱਧਰ ਚੈੱਕ ਕਰੋ ਤੁਸੀਂ।
ਨਹੀਂ ਪੂਰੇ ਆਏ।
ਆ ਗਈ ਸਨ।
ਆ ਗਏ ਆ ਗਏ ਆ ਗਏ। ਜਰਾਬਾਂ ਨੂੰ ਪੂਰੇ ਆ ਜਾਣੇ ਹਨਾ।
ਹਾਂਜੀ ਹਾਂ।
ਆਪਾਂ ਆ ਵੀ ਪਾ ਲਾ ਪਾ ਲਾ।
ਆ ਜਾਣੇ ਜਰਾਬਾਂ ਨੂੰ ਹੁਣ ਬਿਨਾਂ ਨਾਪ ਤੋਂ ਤਾਂ ਚੱਲੀ ਜਾਣਾ।
ਆਂਦੇ ਆਂਦੇ ਆ ਕਿ ਮਾਂ ਨੂੰ ਪਤਾ ਹੁੰਦਾ ਆਪਣੇ ਬੱਚਿਆਂ ਦਾ ਕਿ ਕਿੰਨੇ ਕੁ ਪੈਰ ਆ। ਉਹ ਟੂਟ ਆ ਕੇ ਤੇ ਕੀ ਨਾਂ ਦਾ ਉਤਰੇ ਲੈਂਦੇ ਨੇ। ਫਿਰ ਪਾ ਲਓ, ਪਾ ਲਓ ਨਾ, ਪਾ ਲਓ, ਪਾ ਲਓ, ਪਾ ਕੇ ਰੱਖੋ ਨਾ
ਲੈ ਰਾਹ ਤੇ ਲੱਲੂ ਨੇ ਜਰਾਬਾਂ ਪਾ ਕੇ ਨਾ ਤੇ ਨਾਲੇ ਗਰਮ ਉਹ ਪਾਓ, ਟਰੈਕ ਸੂਟ ਪਾ ਲਓ। ਚੰਗਾ, ਦੋਵੇਂ ਜਾਣੇ।
ਜਿਹੜੇ ਜਰਾਬਾਂ ਏ। ਠੀਕ ਹੈ ਨਾ ਪੁੱਤ?
ਤੂੰ ਵੀ ਟਰੈਕ ਸੂਟ ਪਾ ਲੈ।
ਹਾਂਜੀ।
ਠੀਕ ਹੈ,
ਗੀਜ਼ਰ ਚੱਲਦਾ?
ਹਾਂ।
ਲਿਆ ਜ਼ਰੂਰ ਕਰ, ਭਾਵੇਂ ਇੱਕ ਦਿਨ ਛੱਡ ਕੇ ਨਹਾ ਲਿਆ ਕਰੋ, ਨਹਾਇਆ ਜ਼ਰੂਰ ਕਰੋ।
ਠੀਕ ਹੈ। ਆਪਾਂ ਜਾਈਏ ਫਿਰ?
ਨੋਜੀ ਜ਼ੁਕਾਮ ਲੱਗਾ ਇਹਨੂੰ?
ਨਹੀਂ ਨਹੀਂ ਲੱਗਾ ਮੇਰੇ ਖਿਆਲ।
ਲੱਗਾ ਵਾ,
ਨਹੀਂ।
ਨਾਸਾ ਕਰੋ ਤਾਂ ਨੂੰ ਬੰਦੂਕਾਂ ਨਾ ਕਰ। ਲੱਗਾ ਨਾ ਕੰਮ?
ਲੱਗਾ ਵਾ।
ਲੱਗਾ ਜ਼ੁਕਾਮ ਹੈ। ਬੰਦੂਕਾਂ ਚੱਲਦੀਆਂ ਵਾ, ਬੰਦੂਕਾਂ ਚੱਲਦੀਆਂ।
ਚਲੋ ਜੀ,
ਚੱਲ ਚੰਗਾ
ਇਹਨੂੰ ਇਨਰ ਉਨਰ ਕੱਢ ਕੇ ਮੇਰਾ ਪੁੱਤ ਅੱਜ ਹੀ ਬਾਹਰ ਕੱਢ ਕੇ ਰੱਖ। ਚੰਗਾ, ਗਰਮ ਪਾਇਆ ਕਰੋ। ਵੀ ਇੱਥੇ ਕਿੱਤੇ ਸੀਤ ਲੱਗਣ ਡਈ ਕਿੰਨੀ।
ਚੰਗਾ ਪੁੱਤ। ਵਾਹਿਗੁਰੂ ਜੀ ਕਾ ਖਾਲਸਾ ਰੱਖੋ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜ਼ਿਆਦਾ ਮੈਂ ਜ਼ਿਆਦਾ ਕੁਛ ਨਹੀਂ ਬੋਲਣਾ, ਮੈਂ ਜ਼ਿਆਦਾ ਕੁਛ ਨਹੀਂ ਬੋਲਣਾ।
ਚਲੋ,
ਅੱਗੇ ਤੇ ਬੜੀ ਪਟਾਕ ਪਟਾਕ ਬੋਲਦੀ ਹੁੰਦੀ ਸੀਗੀ ਹੈ,
ਜਦੋਂ ਆਈ ਉਦੋਂ ਵੱਡੀ ਹੋਈ ਹੁੰਦੀ ਥੋੜੀ ਜਿਹੀ, ਹੈਨਾ? ਵਾਧੇ ਪਈ ਹੈ।
ਵਾਧੇ ਪਈ ਹੈ, ਵੱਡੀ ਹੋ ਗਈ ਹੈ। ਤੇ ਤੁਸੀਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਥੋੜੀ ਸਿਰ ਢੱਕ ਕੇ ਬੋਲੀਦਾ ਹੁੰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਸਿਰ ਢੱਕ ਕੇ ਬੋਲੀਦਾ। ਠੀਕ ਹੈ ਜੀ। ਅਗਲੀ ਵਾਰ ਜਾਵਾਂਗੇ ਤਾਂ ਪਟਕੀ ਬੰਨੀ ਹੋਵੇ। ਮੈਂ ਆ ਜਾਣਾ, ਜਲਦੀ ਆ ਜਾਣਾ ਹੁਣ ਫਿਰ।
ਕੱਲ੍ਹ ਨੂੰ ਆ ਜਾ।
ਪੱਗ।
ਪੱਗ ਬੰਨੀ ਕਰਨੀ ਆ ਅਗਲੀ ਦੀ।
ਆ ਆ ਸਰੋਪੇ ਦਾ ਬੰਦ ਵੀਰੇ ਦੇ ਪਤਾ ਵੀਰੇ ਦੇ ਇਹਨੇ ਪਿਛਲੀ ਵਾਰੀ ਵੀ ਆਖਿਆ ਸੀ, ਨਾਲੇ ਆਹ ਕਾਲੇ ਕੁੜਤੇ ਪਜਾਮੇ ਦਾ।
ਜਾਓ ਜਾਓ। ਓਏ ਹੋਏ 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 ਹੋਏ, ਅੱਜ ਗੱਲ ਬਣ ਗਈ, ਅੱਜ ਅੱਜ ਬਣ ਗਈ ਜੇ ਗੱਲ।
ਹੁਣ ਆਪੇ ਕਹਿੰਦਾ ਨਾ।
ਇਹ ਆ ਫੜ, ਤਾਮ ਕਰ, ਤਾਮ ਕਰ ਪੁੱਤ।
ਇਹ ਤਾਂ ਫੜ ਕੇ ਰੱਖ, ਤਾਂ ਮੂੰਹ ਕਰ ਪਾਪਾ ਵੱਲ। ਓਏ ਹੋਏ ਹੋਏ ਹੋਏ।
ਇਹ ਤਾਂ ਬਣਾ ਦੇਣਾ ਆਪਾਂ ਸਿੰਘ, ਸਿੰਘ ਸੂਰਮਾ ਬਣਾ ਦੇਣਾ ਸੀ। ਇਹਦੇ ਮੂੰਹ ਕਰ, ਤਾਮ ਕਰ ਪੁੱਤ। ਟੈਂ ਟੈਂ ਟੈਂ
ਮੈਂ ਕਿਹਾ ਪੱਗ ਬੰਨਣੀ ਆ, ਪੱਟੀ ਨਹੀਂ ਬੰਨਣੀ।
ਤਾਮ ਕਰ। ਹੈ ਹੈ ਪੁੱਤ, ਹੈ ਨਹੀਂ ਬਾਈ ਲੋੜ ਨਹੀਂ ਪੁੱਤ, ਤਾਮ ਕਰ। ਓਏ ਹਰੇ
ਨਹੀਂ, ਉਹ ਪਿੱਛੇ ਲਾ ਦੋ, ਲੜ ਲਾ ਦੋ, ਲੜ ਲਾ ਦੋ।
ਹੈਂ ਪਿੱਛੇ ਲਾ। ਇਹ
ਦਸਤਾਰਬੰਦੀ ਹੋ ਗਈ ਅੱਜ,
ਸਾਰੇ ਜਣੇ ਵਧਾਈ ਦਿਓ ਤੂੰ ਜ਼ਰੂਰ, ਦਸਤਾਰਬੰਦੀ ਹੋ ਗਈ ਹੈ।
ਦਸਤਾਰਬੰਦੀ ਹੋ ਗਈ sukhraj ਦੀ।
ਇਹਦੇ ਕਰ ਮੂੰਹ ਮੂੰਹ ਤੇ ਵਿਖਾਇਆ ਕਿ
ਹੁਣ ਫਤਿਹ ਬੁਲਾ ਦੋ।
ਹੁਣ ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਸ਼ੈਤਾਨ ਨਹੀਂ ਆਇਆ ਕਿਤੋਂ ਹਨਾ? ਉਸੇ ਵੇਲੇ ਵਾਹਿਗੁਰੂ ਜੀ ਕਾ ਖਾਲਸਾ।
ਚੰਗੀ ਤਰ੍ਹਾਂ ਫੇਰ ਹੱਥ।
ਆ ਆ ਛੱਡ ਦੇ ਨਾ, ਆ ਛੱਡ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖੋ ਹੋਰ ਸੁਣਾਓ ਸੰਗਤ ਜੀ, ਠੀਕ ਠਾਕ ਜੇ? ਬੋਲੋ,
ਸਾਰਿਆਂ ਨੂੰ ਹਾਲ ਚਾਲ ਪੁੱਛੋ
ਹੱਥ ਜੋੜ ਕੇ, ਹੱਥ ਜੋੜ ਕੇ।
ਤੇ ਸੰਗਤ।
ਵਾਹਿਗੁਰੂ ਜੀ ਠੀਕ ਠਾਕ ਜੇ?
ਤੇ ਤੁਸੀਂ ਤੁਸੀਂ ਮੇਰਾ ਖਿਆਲ ਰੱਖਦੇ ਜੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਹਾਂ,
ਤੁਸੀਂ ਮੇਰਾ ਖਿਆਲ ਰੱਖਦੇ ਜੇ, ਬਹੁਤ ਬਹੁਤ ਧੰਨਵਾਦ।
ਆਏ ਆਏ ਬਾਅਦ
ਤੁਹਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਕਰਨੀ
ਹੈ। ਤੇ ਉਹ ਉਹਨਾਂ ਦੇ ਹਿੱਸੇ ਦੀ ਜੱਫੀ ਮੈਨੂੰ ਪਾ ਦਿਓ।
ਉਹਨਾਂ ਦੇ ਹੱਥ ਦੇ
ਨਹੀਂ ਪੱਚੀ ਵਾਰ।
ਪਾ ਦੋ, ਪਾਪਾ ਨੂੰ ਬੱਚੀ ਪਾ ਦੋ।
ਇਹ ਚੱਲ ਮੈਨੂੰ ਦੱਸ ਦੇ, ਇੱਕ ਇੱਕ ਚੀਜ਼ ਦੱਸ ਦੇ। ਆਹ ਕੌਣ?
ਪਾਪਾ, ਮੰਮਾ, ਦੀਦੀ,
ਆਓ ਆ ਆਓ ਵੀਰ ਜੀ,
ਵੀਰਾ।
ਵੀਰਾ,
ਵੀਰਾ। ਆਏ ਆਏ ਆਏ, ਹਿੰਮਤ ਹੈ,
ਮੰਮਾ।
ਹਿੰਮਤ ਹੈ। ਚੱਲ ਹੈਂ, ਮੈਂ ਜਾਵਾਂ ਫਿਰ?
ਹਿੰਮਾ।
ਜਾਵਾਂ ਨਹੀਂ ਜਾਵਾਂ? ਹੈ ਹੈ ਭਾਵੁਕ ਭਰਿਆ ਕਿ ਹੈਗਾ ਕਿ ਨਹੀਂ ਮੂਵਮੈਂਟ ਹੈ? ਕਿਤਨਾ ਕਿਤਨਾ ਛੱਡ ਕੇ ਜਾਈਏ? ਹੈਂ, ਕਿਤਨਾ ਛੱਡ ਕੇ ਜਾਈਏ? ਸਾਰੇ ਜਣੇ ਅਸੀਸ ਬਖਸ਼ਿਓ, ਸਾਰੇ ਜਣੇ ਨਾ ਅਸੀਸ ਬਖਸ਼ਿਓ।
ਗੰਦਾ ਬੱਚਾ। ਲੈ ਤੇਰੀ ਇੱਕ ਫੋਟੋ ਖਿੱਚੀਏ। ਖਲੋ ਇੱਥੇ, ਖਲੋ ਵੰਸ਼, ਫੋਟੋ ਖਿੱਚੀਏ। ਬਸ ਸਭ ਕੁੜਤਾ ਪਜਾਮਾ ਠੀਕ ਕਰਿਓ ਉਹਦੇ ਪਿੱਛੋਂ। ਚੱਲ ਇੱਧਰ ਖਲੋ, ਹੱਸ ਕੇ ਰੁਕ ਜਾ।
ਸਾਰੇ ਜਣੇ ਸੁਖਰਾਜ ਨੂੰ ਤੇ ਮੇਰੀ ਧੀ Harman ਨੂੰ ਅਸੀਸ ਜ਼ਰੂਰ ਬਖਸ਼ਿਓ, ਕਿਉਂਕਿ ਤੁਹਾਡੇ ਪਿਆਰ ਸਦਕਾ, ਤੁਹਾਡੇ ਅਸੀਸ ਸਦਕਾ ਜਿਹੜਾ ਵਾ ਨਾ ਸਾਰਾ ਕੁਛ ਹੁੰਦਾ ਵਾ।
ਇਧਰ ਖਲੋ, ਇਧਰ ਖਲੋ ਸੁਖਰਾਜ।
ਤੁਸੀਂ ਸਾਰਾ ਕੁਛ ਕਰਦੇ ਜੇ, ਅਸੀਸ ਬਖਸ਼ਦੇ ਜੇ, ਸਭ ਤੋਂ ਵੱਡੀ ਗੱਲ। ਬਾਕੀ ਰਾਸ਼ਨ ਲਈ ਜਾਂ ਹੋਰ ਕਿਸੇ ਚੀਜ਼ ਲਈ ਮੈਂ ਕਿਸੇ ਕੋਲ ਕੁਛ ਮੰਗਦਾ ਨਹੀਂ, ਕਿਉਂਕਿ ਮੇਰੇ ਧੀਆ ਪੁੱਤ ਨੇ ਆਪਣੇ ਹਿਸਾਬ ਦੇ ਨਾਲ ਜੋ ਇਹਨਾਂ ਦਾ ਬਣਦਾ ਵਾ ਆਪਣੇ ਆਪ ਲੈ ਜਾਂਦੇ ਨੇ।
ਇਸੇ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਪਹੁੰਚ ਜਾਏ ਜਿਹੜੇ ਜਿਹੜੇ ਮੇਰੇ ਇਹ ਇਹਨਾਂ ਦੋਨਾਂ ਬੱਚਿਆਂ ਨੂੰ ਪਿਆਰ ਕਰਦੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਬਾਏ।
ਬਾਏ। ਆਪਾਂ ਤਾਂ ਦਸਤਾਰ ਸਾਂਭ ਕੇ ਰੱਖਣੀ, ਠੀਕ ਹੈ?
ਹਾਂਜੀ।
ਕਿੱਡਾ ਸੋਹਣਾ ਲੱਗਣ ਡਿਆ।
ਹਾਂ।
ਚਲੋ।